ਮਿੱਤਰੋ, ਇਹ ਚੀਜ਼ ਹੋ ਸਕਦੀ ਆ। ਬਾਕੀ ਜੋ ਹੈ ਸਾਰੇ ਖਿਡਾਰੀ ਪਹੁੰਚਣਗੇ ਚੈਂਪੀਅਨਸ਼ਿਪ ਦੇ ਯਾਰ ਗੁਰੂਆਂ ਦੀ ਹਨਾ, ਆਪਾਂ ਕਹੀਏ ਕਦੋਂ ਤੋਂ ਚੱਲਦੀ ਆ ਰਹੀ ਆ, ਸੋ ਉੱਥੇ ਵੀ ਜਾਣਾ ਜ਼ਰੂਰੀ ਆ, ਲਾਜ਼ਮੀ ਆ। ਤੇ ਨੰਗਲਾਂ ਵਾਲੇ ਸੰਦੀਪ ਦੀ ਵੀ ਕੱਲ ਨੂੰ ਬਰਸੀ ਆ, ਪਹਿਲਾਂ ਪਲੇਅਰ ਉੱਥੇ ਪਹੁੰਚ ਸਕਦੇ। ਸਾਰੇ ਵੀਰ ਭਰਾ, ਉਮੀਦ ਕਰਦਾ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ ਉਸ ਪਰਮਾਤਮਾ ਵਾਹਿਗੁਰੂ ਦੀ ਕਿਰਪਾ ਦੇ ਨਾਲ। ਮਿੱਤਰੋ, ਇਸ ਵਾਲੀ ਵੀਡੀਓ 'ਚ ਸ਼੍ਰੀ ਅਨੰਦਪੁਰ ਸਾਹਿਬ ਦੀ ਚੈਂਪੀਅਨਸ਼ਿਪ ਕੱਲ ਤੋਂ ਸ਼ੁਰੂ ਹੋਣ ਜਾ ਰਹੀ ਆ, ਤੁਹਾਨੂੰ ਸਭ ਨੂੰ ਪਤਾ। ਪਰ ਇਸ ਵਾਰ ਦੋ ਟੂਰਨਾਮੈਂਟ ਆ, ਅੱਗੇ ਨਾਰਥ ਦਾ ਟੂਰਨਾਮੈਂਟ ਹੁੰਦਾ ਹਨਾ ਉੱਥੇ, ਤੇ ਇਸ ਵਾਰ ਜੋ ਹੈ ਮੇਰੇ ਵੀਰੋ ਵੈਸੇ ਜੋ ਹੈ ਮਾਝਾ, ਮਾਲਵਾ, ਦੁਆਬਾ ਤੇ ਹਰਿਆਣਾ ਪੜਾਉਣਾਗਾ। ਸੋ 2 ਦਿਨ ਦੀ ਅੱਜ ਜੋ ਹੈ ਇੱਕ ਦਾ ਟੂਰਨਾਮੈਂਟ ਚੱਲ ਰਿਹਾ ਸ਼ੁਰੂ ਆ, ਜਿੱਥੇ ਓਪਨ ਦੇ ਮੈਚ ਆ ਲੱਖ 75 ਆ, ਤੇ ਕੱਲ ਨੂੰ ਮਾਝਾ, ਮਾਲਵਾ, ਦੁਆਬਾ ਦੇ ਮੈਚ ਆ ਤੇ ਇੱਕ ਚੈਂਪੀਅਨਸ਼ਿਪ ਹੋਣੀ ਆ ਮੇਰੇ ਵੀਰੋ। ਦੋਨਾਂ ਬਾਰੇ ਤੁਹਾਨੂੰ ਅਪਡੇਟ ਦੇਣੀ ਆ। ਨਵੇਂ ਆਏ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਕਰਨ ਦਾ ਫਰਜ਼ ਹੁੰਦਾ, ਜਰੂਰ ਕਰਿਆ ਕਰੋ। ਕਬੱਡੀ ਦੀਆਂ ਵੀਡੀਓ ਇਸ ਚੈਨਲ ਤੇ ਆਪਾਂ ਪਾਉਣੇ ਰਹਿੰਦੇ ਆ ਤੇ ਪਾਉਂਦੇ ਰਵਾਂਗੇ ਮਿੱਤਰੋ। ਅੱਜ ਸ਼ਬ ਤੇ ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ ਜੋ ਮੇਲਾ ਹੋਣਾ ਨਾ, ਉਹਦੇ ਬਾਰੇ ਤੁਹਾਨੂੰ ਜਾਣਕਾਰੀ ਦਿੰਨੇ ਆ ਮਿੱਤਰੋ। ਵੈਸੇ ਮੇਰੀ ਵੀਡੀਓ ਪਾਈ ਹੋਈ ਆ ਇਨਾਮਾਂ ਵਾਲੀ ਤਾਂ, ਪਰ ਤੁਹਾਨੂੰ ਇਸ ਵਾਲੀ ਵੀਡੀਓ 'ਚ ਪਲੇਅਰ ਵੀ ਦੱਸਣੇ ਆ ਵੀ ਕਿਹੜੇ ਕਿਹੜੇ ਪਲੇਅਰ ਕੌਣ ਕੌਣ ਖੇਡਣਾ। ਸੋ ਇਹ ਚੀਜ਼ ਮੈਂ ਦੱਸਦਾ ਪਹਿਲਾਂ ਮਿੱਤਰੋ, ਜੋ ਅੱਜ ਮੇਲਾ ਸ਼ੁਰੂ ਹੋ ਗਿਆ ਨਾ, ਕੱਲ ਲਾਸਟ ਦਿਨ ਆ ਜਿਹੜਾ ਸ਼੍ਰੀ ਅਨੰਦਪੁਰ ਸਾਹਿਬ ਦੀ ਜੋ ਹੈ ਟੂਰਨਾਮੈਂਟ ਆ, ਆਪਾਂ ਕਹਿ ਸਕਦੇ ਹਾਂ ਵੀ ਟੀਮਾਂ ਜੋ ਚਾਰ ਖੇਡਣਗੀਆਂ ਨਾ, ਮਾਝਾ, ਮਾਲਵਾ, ਦੁਆਬਾ ਤੇ ਹਰਿਆਣਾ ਪਲੱਸ ਪੁਆਧ ਦੀ ਟੀਮ ਬਣੀ ਆ। ਉਹਨਾਂ 'ਚ ਜੋ ਖਿਡਾਰੀ ਖੇਡਣੇ ਆ, ਜੋ ਕਨਫਰਮ ਕੀਤੇ ਆਪਾਂ ਕਮੇਟੀ ਤੋਂ, ਜੋ ਕਪਤਾਨ ਸੀ, ਕੈਪਟਨ, ਉਹਨਾਂ ਨੇ ਜੋ ਟੀਮਾਂ ਬਣਾਈਆਂ ਮਿੱਤਰੋ। ਮਾਝੇ ਦੀ ਟੀਮ ਦਬੁਰਜੀ ਵਾਲੇ ਦੀਪ ਨੇ ਬਣਾਈ ਆ ਮਿੱਤਰੋ, ਜਿਹ 'ਚ ਦੀਪ ਦਬੁਰਜੀ, ਸ਼ੰਕਰ ਸਾਧਵਾਂ ਵਾਲਾ, ਪ੍ਰੀਤ ਲੱਧੂ, ਅਰਸ਼ ਚੋਲੇ ਵਾਲਾ 50% ਉਹ ਜੋ ਹੈ ਸ਼ਾਇਦ ਖੇਡੇ, ਗੋਲਾ ਸਾਧਵਾਂ, ਗੱਜਣ ਡੇਰਾ ਬਾਬਾ ਨਾਨਕ, ਗਿੰਦਰ ਭੂਰਾ, ਮੱਖਣ ਮੱਖੀ ਵੀ ਖੇਡ ਸਕਦਾ। ਜਾਣੀ ਕਿ ਮਾਝੇ ਦੀ ਟੀਮ ਟੌਪ ਦੀ ਬਣਾ ਕੇ ਲਿਆ ਰਿਹਾ ਦੀਪ ਦਬੁਰਜੀ ਵਾਲਾ। ਤੇ ਅਗਲੀ ਟੀਮ ਮਿੱਤਰੋ ਮਾਲਵੇ ਦੀ ਬਣਾਉਣੀ ਆ ਕਾਂਗੇ ਵਾਲੇ ਗੁਰਵਿੰਦਰ ਨੇ, ਇਹ ਜੋ ਆ ਕਪਤਾਨ ਆ। ਇਕਬਾਲ ਗਹਿਲਾਂ ਵਾਲਾ ਖੇਡੂ, ਹੁਸ਼ਿਆਰਾ ਬੋਪਰ, ਬੂਟਾ ਅਣਦਾਣਾ, ਜੱਗੂ ਹਾਕਮ ਵਾਲੀ ਇਹਦਾ 50% ਆ, ਤੇ ਰਕੇਸ਼ ਬੋਪਰ ਤੇ ਡੀਲਾ ਜਾਣ ਲਈ ਮਿੱਤਰੋ ਮਾਲਵੇ ਦੀ ਵੀ ਨਾ ਟੌਪ ਦੀ ਟੀਮ ਮਿੱਤਰੋ ਇਸ ਮੇਲੇ ਤੇ ਪਹੁੰਚੂਗੀ, ਅਨੰਦਪੁਰ ਸਾਹਿਬ ਦੀ ਧਰਤੀ ਤੇ ਪਹੁੰਚੂ ਮੈਂ ਕਹਾਂ। ਤੇ ਦੁਆਬੇ ਦੀ ਟੀਮ 'ਚ ਮਿੱਤਰੋ ਸ਼ਾਜੀ ਨੇ, ਫਰਿਆਦ ਨੇ, ਮਲੂਕ ਪਾਲਾ ਵੀ ਖੇਡ ਸਕਦਾ, ਭਲਵਾਨ ਗੱਦੋ ਵਾਲੀ ਆ, ਪਿੰਦੂ ਸੀਚੇਵਾਲ, ਹੋਰ ਵੀ ਨਾਮਵਰ ਖਿਡਾਰੀ ਮੇਰੇ ਵੀਰੋ ਦੁਆਬੇ ਦੀ ਟੀਮ 'ਚ ਆਉਣੇ ਆ। ਸੋ ਵਧੀਆ ਟੀਮ ਇਹ ਬਣ ਕੇ ਆਊ। ਭੋਲੇ ਵਾਲਾ, ਬਿੱਟੂ ਭੋਲੇ ਵਾਲਾ ਨੇ ਜੋ ਹੈ ਹਰਿਆਣੇ ਦੀ ਟੀਮ ਤੇ ਪੁਆਧ ਜੋ ਨਾਲ ਹੈ ਨਾ, ਉਹ ਟੀਮ ਜੋ ਹੈ ਇਹਨੇ ਬਣਾਉਣੀ ਆ, ਜਿਹ 'ਚ ਸ਼ੀਲੂ ਖੇਡੂਗਾ, ਮੋਹਿਤ ਡੀਗ, ਅਮਨ ਦਿਉਰਾ, ਪੰਕਜ ਬੇਰੀ, ਦੀਪਕ ਕਾਸ਼ੀਪੁਰੀਆ, ਦੀਨੂ ਜਵਾਰਾ, ਬਿੱਕਾ ਛਾਤਰ, ਸਰੇ ਦੀ ਟੀਮ ਆਊਗੀ ਤੇ ਬੁਰੀਆ ਸਰਸਰ ਵੀ ਖੇਡ ਸਕਦਾ ਇਸ ਟੀਮ 'ਚ। ਤੇ ਹੁਣ ਤੁਸੀਂ ਕਹਿੰਦੇ ਹੋਵੋਗੇ ਵੀ ਚੈਂਪੀਅਨਸ਼ਿਪ ਤੇ ਫਿਰ ਕੌਣ ਜਾਊਗਾ? ਸੋ ਉਹ ਚੀਜ਼ ਮੈਂ ਤੁਹਾਨੂੰ ਦੱਸ ਦਿੰਦਾ ਵੀ 2 ਦਿਨ ਦੀ ਆ ਚੈਂਪੀਅਨਸ਼ਿਪ, ਇੱਕ 14 ਨੂੰ ਆ, 14 ਨੂੰ ਸ਼ੁਰੂ ਆ ਤੇ 15 ਨੂੰ ਲਾਸਟ ਦਿਨ ਆ। ਤਾਂ ਲਾਸਟ ਵਾਲੇ ਦਿਨ ਜੋ ਹੈ ਜਿਹੜੀਆਂ ਟੀਮਾਂ ਜਿੱਤਣਗੀਆਂ, ਉਦਾਂ ਹੀ ਇਧਰੋਂ ਜੋ ਹਾਰਨਗੇ ਪਲੇਅਰ ਉਹ ਉਧਰ ਜਾਣਗੇ ਮਿੱਤਰੋ, ਉਹ ਉਧਰ ਖੇਡਣਗੇ ਲਾਸਟ ਵਾਲੇ ਦਿਨ ਹੀ। ਅੱਧੇ ਅੱਧੇ ਪਲੇਅਰ ਹੋ ਸਕਦਾ ਵੀ ਇੱਕ ਰਾਊਂਡ ਜਿੱਤਣ ਲਈ ਜੋ ਹੈ ਥੋੜੇ ਕੁ ਪਲੇਅਰ ਉਧਰ ਜਾ ਵੜਨ ਵੀ ਠੀਕ ਜਿਹੀਆਂ ਹਨਾ ਟੀਮਾਂ ਨਾਲ ਹੀ, ਕਿਉਂਕਿ ਮੈਚ ਹੋਊਗਾ ਮਿੱਤਰੋ, ਇਹ ਚੀਜ਼ ਹੋ ਸਕਦੀ ਆ। ਬਾਕੀ ਜੋ ਹੈ ਸਾਰੇ ਖਿਡਾਰੀ ਪਹੁੰਚਣਗੇ ਚੈਂਪੀਅਨਸ਼ਿਪ ਦੇ, ਯਾਰ ਗੁਰੂਆਂ ਦੀ ਹਨਾ ਆਪਾਂ ਕਹੀਏ ਕਦੋਂ ਤੋਂ ਚੱਲਦੀ ਆ ਰਹੀ ਆ, ਸੋ ਉੱਥੇ ਵੀ ਜਾਣਾ ਜ਼ਰੂਰੀ ਆ, ਲਾਜ਼ਮੀ ਆ। ਤੇ ਨੰਗਲਾਂ ਵਾਲੇ ਸੰਦੀਪ ਦੀ ਵੀ ਕੱਲ ਨੂੰ ਬਰਸੀ ਆ, ਪਹਿਲਾਂ ਪਲੇਅਰ ਉੱਥੇ ਪਹੁੰਚ ਸਕਦੇ ਆ, ਸ਼ੀਲੂ ਹੁਣੀ ਵੀ ਜੇ ਬੈਸਟ ਬਣੇ ਤਾਂ। ਬਾਕੀ ਦੇਖਦੇ ਆ ਕੱਲ ਨੂੰ ਪਤਾ ਲੱਗਣਾ ਵੀ ਇਸ ਸੀਜ਼ਨ ਦਾ ਕਿਹੜਾ ਬੈਸਟ ਆ, ਕੌਣ ਆ, ਉਹ ਵੀ ਪਤਾ ਲੱਗ ਜੂਗਾ ਇਹ। ਤੇ ਬਾਕੀ ਮਿੱਤਰੋ ਚੈਂਪੀਅਨਸ਼ਿਪ ਤੇ ਜੋ ਇਨਾਮ ਆ ਨਾ 8.5 ਲੱਖ ਪਹਿਲਾ ਇਨਾਮ ਆ ਚੈਂਪੀਅਨਸ਼ਿਪ ਦੀ, ਤੁਹਾਨੂੰ ਅਪਡੇਟ ਦਿੰਨਾ ਹੁਣ ਮੈਂ। ਤੇ ਸ਼੍ਰੀ ਅਨੰਦਪੁਰ ਸਾਹਿਬ 'ਚ ਮਿੱਤਰੋ ਜੋ ਟੀਮਾਂ ਖੇਡਣੀਆਂ, ਟੀਮਾਂ ਵੀ ਤੁਹਾਨੂੰ ਦੱਸਾਂਗੇ। ਤਰਨਤਾਰਨ ਦੀ ਟੀਮ ਖੇਡਣੀ ਆ ਮਿੱਤਰੋ, ਜੋ ਹੈ ਮੋਗਾ ਮੁਕਤਸਰ ਦੀ ਟੀਮ ਖੇਡੂਗੀ, ਸੰਗਰੂਰ, ਬਰਨਾਲਾ, ਮਲੇਰਕੋਟਲੇ ਦੀ ਟੀਮ ਆਉਣੀ ਆ, ਲੁਧਿਆਣੇ ਪਟਿਆਲੇ ਦੀ ਟੀਮ ਵੀ ਆਊ, ਹਰਿਆਣੇ ਦੀ ਟੀਮ ਆਊ, ਕਪੂਰਥਲੇ ਦੀ ਟੀਮ, ਜਲੰਧਰ ਦੀ ਟੀਮ ਖੇਡੂਗੀ, ਰੋਪੜ, ਮੋਹਾਲੀ, ਫਤਿਹਗੜ੍ਹ ਸਾਹਿਬ ਤੇ ਹੋਰ ਵੀ ਕਾਫੀ ਟੀਮਾਂ ਜੋ ਹੈ ਮੇਰੇ ਵੀਰੋ ਚੈਂਪੀਅਨਸ਼ਿਪ 'ਚ ਖੇਡਣਗੀਆਂ। ਸ਼੍ਰੀ ਅਨੰਦਪੁਰ ਸਾਹਿਬ ਦੀ ਚੈਂਪੀਅਨਸ਼ਿਪ ਤੇ ਕਮਾਲਾਂ ਕਰਨਗੀਆਂ ਤੇ ਦੋਨੋਂ ਸੈਮੀਫਾਈਨਲ ਦੇ ਬੈਸਟ ਪਲੇਅਰ ਬਣਨਗੇ ਮਿੱਤਰੋ, ਉਹਨਾਂ ਨੂੰ 8 ਮੋਟਰਸਾਈਕਲ ਜੋ ਬੈਸਟ ਪਲੇਅਰ ਹੋਣਗੇ ਉਹ ਉਹਨਾਂ ਦਾ ਸਨਮਾਨ ਕੀਤਾ ਜਾਣਾ ਮੋਟਰਸਾਈਕਲਾਂ ਨਾਲ। ਤੇ ਮੈਨ ਆਫ the player ਨੂੰ ਜਿਹੜਾ ਸਾਰੇ ਟੂਰਨਾਮੈਂਟ 'ਚ ਹੀ ਮੇਰੇ ਵੀਰੋ ਸਾਰੀ ਚੈਂਪੀਅਨਸ਼ਿਪ 'ਚ ਹੀ ਮੈਂ ਕਹਾਂ ਵੀ ਵਧੀਆ ਖੇਡ ਗਿਆ, ਉਹਦਾ ਨੁਕਰੇ ਘੋੜੇ ਨਾਲ ਵੱਡਾ ਸਨਮਾਨ ਕੀਤਾ ਜਾਊਗਾ ਮਿੱਤਰੋ। ਤੇ ਪਹਿਲਾ ਇਨਾਮ 8.5 ਲੱਖ ਆ ਚੈਂਪੀਅਨਸ਼ਿਪ ਦਾ, ਪਹਿਲਾ ਇਨਾਮ 8.5 ਲੱਖ ਤੇ ਦੂਜਾ ਇਨਾਮ 6.5 ਲੱਖ ਆ ਮਿੱਤਰੋ। ਤੇ ਬੈਸਟਾਂ ਨੂੰ ਬੁਲਟ ਮੋਟਰਸਾਈਕਲ ਦਿੱਤੇ ਜਾਣਗੇ, ਜੋ ਬੈਸਟ ਬਣ ਗਏ ਨਾ ਉਹਨਾਂ ਲਈ ਬੁਲਟ ਮੋਟਰਸਾਈਕਲ ਆ ਮਿੱਤਰੋ। ਤੇ ਜੋ ਦੂਜਾ ਟੂਰਨਾਮੈਂਟ ਆ ਉਹ ਤੇ 5 ਲੱਖ ਪਹਿਲਾ ਤੇ ਦੂਜਾ ਇਨਾਮ 3 ਲੱਖ ਤੇ ਬੈਸਟਾਂ ਨੂੰ ਹਾਰਲੇ ਡੇਵਿਡਸਨ ਆ ਮਿੱਤਰੋ। ਉਹ ਵੀ ਟੂਰਨਾਮੈਂਟ ਕਮਾਲ ਦਾ ਹੋਊਗਾ। ਦੋਨੇ ਹੀ ਟੂਰਨਾਮੈਂਟ ਮੈਂ ਕਹਿੰਦਾ ਵੀ ਵਧੀਆ ਹੋਣਗੇ। ਹਾਂ, ਹੋ ਸਕਦਾ ਫਰਕ ਜ਼ਰੂਰ ਪਊਗਾ, ਪਹਿਲੇ ਦਿਨ ਚੈਂਪੀਅਨਸ਼ਿਪ ਤੇ ਉਧਰ ਪਲੇਅਰ ਘੱਟ ਜਾਣ ਤੇ ਜਿਹੜੇ ਹਾਰ ਜਾਣਗੇ ਉਹ ਉਧਰ ਜੋ ਆ ਜਾਈ ਜਾਣਗੇ, ਇਦਾਂ ਚੀਜ਼ਾਂ ਹੋਣਗੀਆਂ। ਤੇ ਸ਼ੀਲੂ ਦਾ ਜੋ ਗੱਲ ਕੀਤੀ ਆ ਨਾ, ਬਿੱਟੂ ਭੋਲੇਵਾਲ ਨੇ ਬਣਾਉਣੀ ਆ ਉਹ ਕਹਿੰਦੇ ਟੀਮ, ਤੇ ਇਹ ਤਾਂ ਹੋ ਹੀ ਨਹੀਂ ਸਕਦਾ ਵੀ ਸ਼ੀਲੂ ਨਾ ਪਹੁੰਚੇ ਫਿਰ ਹਰਿਆਣੇ ਦੀ ਟੀਮ 'ਚ। ਸੋ ਹਰਿਆਣੇ ਦੀ ਟੀਮ 'ਚ ਸ਼ੀਲੂ ਖੇਡੂਗਾ ਕੱਲ ਨੂੰ। ਤੇ ਬਾਕੀ ਜੇ ਮੈਨੂੰ ਹੋਰ ਕੋਈ ਅਪਡੇਟ ਮਿਲਦੀ ਆ ਕੱਲ ਤਾਈਂ ਜਾਂ ਜਿੱਦਾਂ ਵੀ ਕਲੀਅਰ ਹੁੰਦਾ, ਉਹ ਮੈਂ ਤੁਹਾਡੇ ਤਾਈਂ ਜ਼ਰੂਰ ਅਪਡੇਟ ਦੇ ਦੂੰਗਾ। ਤਾਈਂ ਜਾਣਕਾਰੀ ਸਾਂਝੀ ਕਰਨੀ ਸੀ, ਮੈਂ ਕੁਝ ਗਲਤ ਬੋਲ ਗਿਆ ਹੋਇਆ ਵੀਡੀਓ 'ਚ, ਮਾਫੀ ਮੰਗਦਾ। ਨਵੀਂ ਅਪਡੇਟ ਲੈ ਕੇ ਮਿਲਦੇ ਆ ਨਵੀਂ ਵੀਡੀਓ ਦੇ ਵਿੱਚ, ਦੇਖਦੇ ਆ ਇਸ ਵਾਰ ਚੈਂਪੀਅਨਸ਼ਿਪ ਕਿਹੜੀ ਟੀਮ ਲੈ ਕੇ ਜਾਊ, ਕਿਹੜੀ ਮੇਰੇ ਵੀਰੋ ਸਾਲ ਭਰ ਟੀਮ ਜੋ ਹੈ ਗੱਲਾਂ ਕਰਾਊਗੀ। ਨਵੀਂ ਅਪਡੇਟ ਲੈ ਕੇ ਮਿਲਾਂਗੇ। ਲਾਈਕ ਕਰ ਜਿਓ ਜ਼ਰੂਰ, ਸਾਰੇ ਭਰਾਵਾਂ ਤਾਈਂ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।